ਇਸ ਕਰਕੇ ਇਕੱਠੇ ਹੋਏ ਆ।
ਗੁਰੂ ਘਰ ਤੱਕ ਦੀ ਗੱਲ ਚਲੀ ਗਈ ਜੀ, ਗੁਰੂ ਘਰ ਤੱਕ ਗਿਆ, ਉਹ ਕਹਿੰਦੇ ਜੀ ਮੈਂ ਕਿਹਾ ਨਹੀਂ, ਕਹਿੰਦੇ ਗਿਆ, ਸੱਚੀ ਇਦਾਂ ਹੀ ਕਹਿੰਦੇ ਸੀ ਨਾ। ਉਹ ਭਾਜੀ ਮਾਨ ਸਾਹਿਬ, ਉਹ ਤਾਂ ਪਰਸਨਲ ਗੱਲ ਮਾਨ ਸਾਹਿਬ, ਮਾਨ ਸਾਹਿਬ,
ਉਹ ਤੁਸੀਂ ਯਾਰ ਇਹ ਤਾਂ ਸਾਡਾ ਪਰਸਨਲ ਮੀਟਿੰਗ ਹੈ ਜੀ।
ਰਹਿਣ ਦਿਓ।
ਮਾਨ ਸਾਹਿਬ,
ਹਾਂਜੀ।
ਕੀ ਕੰਮ ਤੁਹਾਡਾ? ਅੱਛਾ, ਹੋ ਗਿਆ ਕੰਮ, ਕੋਈ ਪ੍ਰੋਬਲਮ ਕੋਈ ਨਹੀਂ? ਵੈਰੀ ਗੁੱਡ, ਵੈਰੀ ਗੁੱਡ, ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਦੁਬਾਰਾ ਆਇਆ ਤੇ ਤੁਸੀਂ ਆਪਦਾ ਆਪਦਾ ਕੰਮ ਜਿਹੜਾ ਸਾਰਾ ਕੰਪਲੀਟ ਕਰੋ, ਠੀਕ ਹੈ। ਔਰ ਜਿਹੜੇ ਚੁਣੇ ਹੋਏ ਸਰਪੰਚ ਦੇ ਨੁਮਾਇੰਦੇ ਨੇ ਸਾਰੇ, ਉਹਨਾਂ ਨੂੰ ਇਹ ਗੱਲ ਹੋਈ, ਜਿਹੜਾ ਵੀ ਬੰਦਾ ਪ੍ਰੋਟੋਕੋਲ ਮੁਤਾਬਕ ਇੱਥੇ ਆਉਂਦਾ, ਕੰਮ ਲਈ ਆਉਂਦਾ, ਉਹਦਾ ਪ੍ਰੋਪਰ ਸਤਿਕਾਰ ਹੋਊ। ਪਾਣੀ, ਚਾਹ ਪਾਣੀ ਪਿਆਉਣਾ ਉਹ ਅਲੱਗ ਵਿਸ਼ਾ ਹੈ, ਠੀਕ ਹੈ, ਉਹ ਪਿਆਓ ਭਾਵੇਂ ਨਾ ਪਿਆਓ, ਪਰ ਜਿਸ ਕੰਮ ਲਈ ਆਉਂਦੇ ਨੇ ਉਹ ਕੰਮ ਜਿਹੜਾ ਉਹਨੂੰ ਗੰਭੀਰਤਾ ਨਾਲ ਲਿਆ ਜਾਵੇ। ਪੁਰਾਣੇ ਜਿਹੜੇ ਸਰਪੰਚ ਨੇ ਜਾਂ ਪੁਰਾਣੀਆਂ ਰਵਾਇਤੀ ਪਾਰਟੀਆਂ ਦੇ ਕੁਝ ਸ਼ਰਾਰਤੀ ਬੰਦੇ ਨੇ, ਸਾਡੇ ਸਰਪੰਚਾਂ ਨੂੰ ਜਾਂ ਸਾਡੇ ਨੁਮਾਇੰਦਿਆਂ ਨੂੰ ਆਰਟੀਆਂ ਲਾ ਲਾ ਕੇ ਤੰਗ ਪਰੇਸ਼ਾਨ ਕਰਦੇ, ਉਲਝਾਉਣ ਦੀ ਕੋਸ਼ਿਸ਼ ਕਰਦੇ, ਆਪ ਉਹ ਸ਼ਾਮਲਾਟ ਦੱਬੀ ਬੈਠੇ। ਮੈਂ BDO ਸਾਹਿਬ ਤੁਹਾਨੂੰ ਬੇਨਤੀ ਕਰਦਾ ਕਿ ਐਸੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰੋ ਜਿਹੜੇ ਆਪ ਸ਼ਾਮਲਾਟ ਦੱਬੀ ਬੈਠੇ ਹੋਣ, ਦੂਜੇ ਨੂੰ ਉਹ ਗੁਨਾਹਗਾਰ ਦੱਸ ਰਹੇ ਨੇ, ਉਹਨਾਂ ਖਿਲਾਫ ਸਖਤ ਕਾਰਵਾਈ ਕਰੋ, ਠੀਕ ਹੈ?
ਠੀਕ ਹੈ, ਹਾਂ ਕਾਕੀ, ਸਾਰੇ ਆਪੋ ਆਪਣੇ ਪਿੰਡਾਂ 'ਚ ਨਾ ਮੈਨੂੰ ਰਿਪੋਰਟਾਂ ਦੇ ਦਿਓ, ਠੀਕ ਹੈ ਕਿ ਕਾਰਵਾਈ ਕਰ।
ਠੀਕ ਹੈ ਜੀ? ਕੋਈ ਵੀ ਪੁਰਾਣਾ ਜਿਹੜਾ ਪੁਰਾਣਾ ਕੋਈ ਰਵਾਇਤੀ ਪਾਰਟੀ ਹੈ, ਦੇਖੋ ਆਪ ਸ਼ਾਮ ਮੇਰੀ, ਮੈਂ ਦੁਬਾਰਾ ਫਿਰ ਕਰਦਾ, ਉਹ ਸ਼ਾਮਲਾਟ ਦੱਬੀ ਬੈਠਾ ਔਰ ਚੁਣੇ ਹੋਏ ਨੁਮਾਇੰਦੇ ਖਿਲਾਫ ਆਰਟੀਆਂ ਲਾ ਰਹੇ ਨੇ, ਇਹ ਗਲਤ ਗੱਲ ਹੈ। ਠੀਕ ਹੈ, ਮੈਂ BDO ਸਾਹਿਬ ਤੁਹਾਨੂੰ ਬੇਨਤੀ ਕਰਦਾ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੋ ਕਿ ਉਹਦਾ ਰਿਕਾਰਡ ਕਰੋ, ਠੀਕ ਹੈ ਜੀ?
ਹਾਂਜੀ, ਹਾਂਜੀ, ਠੀਕ ਹੈ ਜੀ।
ਕੁਛ ਐਸੇ ਵੀ ਨੇ ਜਿਹੜੇ ਚੁਣ ਕੇ ਆਏ ਨੇ, ਉਹ ਸ਼ਾਮਲਾਟ ਦੱਬੀ ਬੈਠੇ ਨੇ, ਕੰਪਲੇਂਟਾਂ ਵੀ ਆਈਆਂ ਤੁਹਾਡੇ ਕੋਲ, ਉਹਨਾਂ ਦੇ ਕਾਰਨ।
ਬਸ ਰਹੋ।
ਹਾਂ ਕਾਕੀ, ਉਹ ਕਰ।
ਠੀਕ ਹੈ, ਇੱਦਾਂ ਦੀ ਤਾਂ ਮੇਰੀ ਨੌਲੇਜ ਕੋਈ ਗੱਲ ਨਹੀਂ ਆਈ। ਸਰਪੰਚਾਂ ਦੇ ਕੱਲ੍ਹ ਸਾਡੇ ਭਰਾ ਨੇ ਜੀ ਕੰਸੂਆ ਖੁਰ ਤੋਂ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋ ਗਈ, ਉਹ ਗੁੱਸੇ 'ਚ ਹੋਏ, ਮੈਨੂੰ ਫੋਨ ਆਇਆ ਤੇ ਮੈਂ BDO madam ਨੂੰ ਕਿਹਾ ਅੱਜ ਫਿਰ ਮੈਂ ਆਫਿਸ ਦੇ ਵਿੱਚ ਬੁਲਾ ਕੇ ਗੱਲਬਾਤ ਉਹਨਾਂ ਨਾਲ ਕੀਤੀ ਹੈ। ਮੈਂ ਇੱਕ ਗੱਲ ਤੁਹਾਡੇ ਜ਼ਰੀਏ ਵੀ ਕਹਿਣੀ ਚਾਹੁੰਦਾ ਕਿ ਕਿਸੇ ਵੀ ਪਿੰਡ ਦਾ ਜਿਹੜਾ ਨਾਭਾ ਵਿਧਾਨ ਸਭਾ ਦਾ ਸਰਪੰਚ ਚੁਣਿਆ ਹੋਇਆ ਜੀ, ਉਹ ਆਮ ਆਦਮੀ ਪਾਰਟੀ ਦਾ, ਉਹ ਕਾਂਗਰਸ ਦਾ, ਉਹ ਅਕਾਲੀ ਦਲ ਦਾ ਜੀ, ਉਹ ਮੇਰੇ ਲਈ ਸਰਵ ਉੱਚ ਹੈ ਜੀ, ਉਹਦਾ ਸਤਿਕਾਰ ਆ ਪ੍ਰੋਪਰ ਪੂਰਾ। ਮੈਂ ਕਹਿ ਦਿੱਤਾ ਜੀ ਕਿ BDO office ਦੇ ਵਿੱਚ ਆਵੇ, BDO office ਨਹੀਂ, SDM office, DSP office, ਕਿਸੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਜਾਓ ਤਾਂ ਸਾਡੇ ਚੁਣੇ ਹੋਏ ਜਿਹੜੇ ਨੁਮਾਇੰਦੇ ਨੇ, ਸਰਪੰਚ ਨੇ, ਉਹਨਾਂ ਦਾ ਪ੍ਰੋਪਰ ਸਤਿਕਾਰ ਹੋਣਾ ਚਾਹੀਦਾ।
ਕਿਉਂ ਸਰਪੰਚ ਦੀ ਬੇਇੱਜ਼ਤੀ ਕੀਤੀ BDO ਨਾਲ?
ਨਹੀਂ ਨਹੀਂ, ਇੱਦਾਂ ਨਹੀਂ ਜੀ, ਆਪਸ ਦੇ ਵਿੱਚ ਕਈ ਵਾਰੀ ਗੱਲਬਾਤ ਹੋ ਜਾਂਦੀ ਹੈ, ਜਿਵੇਂ ਮੈਡਮ ਵੀ ਚਲੋ ਅਪਾਹਜ ਨੇ, ਤੁਰਿਆ ਨਹੀਂ ਜਾਂਦਾ, ਉਹਨਾਂ ਤੋਂ ਦਵਾਈ ਦੂਈ ਲੈਂਦੇ, ਕਈ ਵਾਰੀ ਬੰਦਾ ਹਾਈਪਰ ਹੋ ਜਾਂਦਾ, ਸਹਿਜ ਸੁਭਾਅ ਕਈ ਵਾਰੀ।
ਮੀਟਿੰਗ ਬਾਰੇ ਗੱਲ ਕਰਨੀ ਹੈ, ਜਿਹੜੀ ਮੀਟਿੰਗ ਦਾ ਮਸਲਾ ਸੀ ਅੱਜ, ਕੀ ਮੀਟਿੰਗ ਕਿਉਂ ਰੱਖੀ ਗਈ ਹੈ ਸਰਪੰਚਾਂ ਸਰਪੰਚਾਂ ਵੱਲੋਂ ਸਰਪੰਚਾਂ ਵੱਲੋਂ ਮੀਟਿੰਗ ਰੱਖੀ ਗਈ ਹੈ, ਕਾਰਨ ਕੀ ਆ?
ਨਹੀਂ ਕੋਈ ਮੈਂ ਯਾਰ ਕੋਈ ਵਾਈਟ ਨਹੀਂ, ਮੈਂ ਵਾਈਟ ਨਹੀਂ ਦੇਣੀ ਯਾਰ, ਕੋਈ ਵਾਈਟ ਨਹੀਂ, ਕੋਈ ਵਾਈਟ ਨਹੀਂ ਦੇਣੀ ਕੋਈ। ਉਹ ਨਹੀਂ ਨਹੀਂ ਬ੍ਰਦਰ, ਕੋਈ ਵਾਈਟ ਉਹ ਮੈਂ ਕਦੇ ਵਾਈਟ ਦਿੱਤੀ ਨਹੀਂ ਯਾਰ, ਮੈਂ ਬੋਲਿਆ ਨਹੀਂ ਜਾਂਦਾ ਵਾਈਟ।
ਨਹੀਂ, ਮੀਟਿੰਗ ਤੁਸੀਂ ਪ੍ਰਧਾਨ ਹੋ ਸਰਪੰਚ ਯੂਨੀਅਨ ਦੇ, ਤੁਸੀਂ ਪ੍ਰਧਾਨ ਹੈਗੇ ਹੋ ਸਰਪੰਚ ਯੂਨੀਅਨ, ਤੁਹਾਨੂੰ ਚੁਣਿਆ ਗਿਆ, ਵੱਡੀ ਜ਼ਿੰਮੇਵਾਰੀ ਹੈ, 141 ਪਿੰਡਾਂ ਦੇ ਸਰਪੰਚ ਹੈ, ਤੁਸੀਂ ਪ੍ਰਧਾਨ ਹੋ, ਤੁਸੀਂ ਕਹਿੰਦੇ ਅਸੀਂ ਇੰਟਰਵਿਊ ਨਹੀਂ ਦੇ ਸਕਦੇ, ਤੁਹਾਨੂੰ ਇਹ ਪ੍ਰਧਾਨਗੀ ਕਿਵੇਂ ਮਿਲੀ ਆ?
ਨਹੀਂ, ਪ੍ਰਧਾਨ ਤਾਂ ਹੈਗੇ ਆ, ਕੋਈ ਚੱਕਰ ਨਹੀਂ ਪਰ ਹਾਂਜੀ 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 ਹਾਂਜੀ। ਨਹੀਂ ਚਲੋ ਭਾਈਆਂ ਦੇ ਸੰਯੋਗ ਨਾਲੇ ਮਿਲੀ ਆ ਤਾਂ ਉਹ ਤਾਂ ਕੋਈ ਚੱਕਰ ਨਹੀਂ ਜੀ।
ਨਹੀਂ, ਮਸਲਾ ਕੀ ਸੀ? ਸਾਨੂੰ ਮਸਲਾ ਦੱਸੋ ਨਾ ਅੰਦਰਲਾ, ਕੀ ਡਿਸਕਸ ਕੀ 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 ਪ੍ਰੋਬਲਮ ਕੀ ਸੀ, ਕੀ ਪ੍ਰੋਬਲਮ ਕੀ ਹੋਈ
ਨਹੀਂ ਵੈਸੇ ਤਾਂ ਆਪਦੇ ਡਿਸਕਸ ਕਰਨ ਆਏ ਸੀ, ਜਿਹੜੇ ਸਰਪੰਚ ਦੇ ਕੋਈ ਕਿਸੇ ਨੂੰ ਮੁਸ਼ਕਲ ਆਉਂਦੀ ਸੀ ਉਹਦੇ ਸੰਬੰਧ 'ਚ ਆਏ ਸੀ ਜੀ। ਉਹ ਕਰ ਰਹੇ ਹਾਂ ਜੀ ਗੱਲ, ਜਿਹੜਾ ਸਾਡਾ ਮੈਟਰ ਹੋਊਗਾ ਉਹਦੇ ਬਾਰੇ।
ਨਹੀਂ ਅੰਦਰ ਕੀ Mla ਨੂੰ ਕਿਉਂ ਬੁਲਾਉਣਾ ਪੈ ਗਿਆ ਇੰਨੀ ਐਮਰਜੈਂਸੀ ਦੇ ਵਿੱਚ?
ਨਹੀਂ ਨਹੀਂ, ਉਹਨਾਂ ਨੂੰ ਮੁਸ਼ਕਲਾਂ ਬਾਰੇ ਦੱਸਿਆ ਸੀ ਸਾਨੂੰ, ਆਹ ਮੁਸ਼ਕਲ ਆ ਰਹੀ ਨੇ, ਉਹ ਕਹਿੰਦੇ ਕੋਈ ਗੱਲ ਨਹੀਂ, ਸੌਰਟ ਆਊਟ ਕਰਾ ਦਿੰਦੇ ਆਪਣੇ ਮੁਸ਼ਕਲਾਂ।
ਨਹੀਂ, ਕੋਈ ਸਰਪੰਚਾਂ ਨੇ ਕਹਿੰਦੇ ਬੇਇੱਜ਼ਤੀ ਹੋਈ ਹੈ ਦਫ਼ਤਰ ਦੇ ਵਿੱਚ,
ਨਹੀਂ ਨਹੀਂ, ਕੋਈ ਇੱਦਾਂ ਦੀ ਕੋਈ ਗੱਲ ਨਹੀਂ, ਉਹ ਸਾਰਾ ਉਹਨਾਂ ਦੇ ਧਿਆਨ 'ਚ ਲਿਆਤਾ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਹਿੰਦੇ ਨਹੀਂ, ਬੇਇੱਜ਼ਤੀ ਦੀ ਇੱਦਾਂ ਦੀ ਕੋਈ ਗੱਲ ਨਹੀਂ ਜੀ, ਉਹਨਾਂ ਨੇ ਸਾਡੇ ਨਾਲ ਕੋਈ ਮਾੜਾ ਮੋਟਾ ਕਰਿਆ ਜਿਹੜਾ ਗੱਲਬਾਤ ਵੱਧ ਘੱਟ ਕਰੀ।
ਨਹੀਂ ਹੋਈ ਹੈ ਬੇਇੱਜ਼ਤੀ ਤੁਹਾਡਾ ਜਿਹੜਾ ਮੀਤ ਪ੍ਰਧਾਨ ਆ ਸਤਨਾਮ ਸਿੰਘ ਕਠੂਹੇ ਵਾਲਾ, ਉਹਦੀ ਕੋਈ ਗੱਲਬਾਤ ਹੋਈ ਆ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਜੀ, ਉਹ ਸਾਰਾ ਮਸਲਾ ਸੌਟ ਆਊਟ ਹੋ ਗਿਆ।
ਇਕੱਠੇ ਹੋਣ ਦਾ ਕਾਰਨ ਕੀ ਸੀ?
ਨਹੀਂ, ਉਸ ਸੰਬੰਧ 'ਚ ਇਕੱਠੇ ਹੋਏ ਸੀ ਨਾ ਵੀ ਸਾਨੂੰ ਕੋਈ ਮੁਸ਼ਕਲ ਆ ਰਹੀ ਨੇ ਦਫ਼ਤਰ 'ਚ ਜੀ, ਉਹ ਜਿਵੇਂ ਲਾ ਲਓ ਕੋਈ ਸਾਡੇ ਕਿਸੇ ਤਰ੍ਹਾਂ ਦੇ ਕੰਮ ਰੁਕੇ ਪਏ ਨੇ ਜਾਂ ਕੁਛ ਵੀ ਆ, ਉਹਦੇ ਸੰਬੰਧ 'ਚ ਅਸੀਂ ਗੱਲਬਾਤ ਕੀਤੀ।
ਕੀ ਮੁਸ਼ਕਲ ਆ ਰਹੀਆਂ ਸੀ? ਮੁਸ਼ਕਲ ਕਿੰਨੇ ਕੁ ਟਾਈਮ ਤੋਂ ਕੰਮ ਰੁਕੇ ਨੇ ਤੁਹਾਡੇ?
ਨਹੀਂ, ਜਿਹੜੇ ਹੁਣ ਕਰ ਰਹੇ ਹਾਂ ਜੀ ਉਹਦੇ ਸੰਬੰਧ 'ਚ ਦੱਸਾਂਗੇ ਨਾ ਹੁਣ ਉਹਨਾਂ ਨੇ ਕਰਤਾ, ਕਹਿੰਦੇ ਸੌਟ ਆਊਟ ਕਰ ਰਹੇ ਹਾਂ।
ਨਾਲੇ ਇਹ ਵੀ ਚਰਚਾ ਤੀ ਵੀਡੀਓ ਦੀ ਬਦਲੀ ਲੈ ਕੇ ਸਾਰੇ ਸਰਪੰਚ ਇਕੱਠੇ ਹੋਏ ਨੇ।
ਨਹੀਂ, ਇੱਦਾਂ ਨਹੀਂ, ਉਹਨਾਂ ਨਾਲ ਸੌਟ ਆਊਟ ਹੋ ਗਈ ਗੱਲ ਜਿਹੜੀ ਲਾ ਲਓ ਵੀ ਦਫ਼ਤਰੀ ਕੋਈ ਤਾਲਮੇਲ ਨਹੀਂ ਹੁੰਦਾ ਜੀ, ਉਹਦੇ ਸੰਬੰਧ 'ਚ ਹੋਈ ਸੀ ਗੱਲ।
ਪਹਿਲਾਂ ਹੈਗੀ ਸੀ ਗੱਲ? ਪਹਿਲਾਂ ਗੱਲਬਾਤ ਹੈ ਸੀ,
ਨਹੀਂ, ਥੋੜ੍ਹੀ ਮੋਟੀ ਹੁੰਦੀ ਨੇ, ਹਰੇਕ ਦਫ਼ਤਰ 'ਚ ਹੁੰਦੇ ਨੇ ਜੀ, ਕੋਈ ਚੱਕਰ ਨਹੀਂ।
ਗੱਲਬਾਤ ਹੋਈ ਆ ਨਾ, ਤਾਂ ਹੀ ਇਕੱਠੇ ਹੋਏ ਹੋ।
ਥੋੜ੍ਹੀ ਮੋਟੀ ਹੁੰਦੇ ਨੇ ਜੀ, ਕੋਈ ਚੱਕਰ ਨਹੀਂ ਇਹ 'ਚ। ਹਾਂਜੀ ਹਾਂਜੀ।